ਮੋਗਾ ਜ਼ਿਲ੍ਹੇ ਦੇ ਪਿੰਡ ਕਲਕਲਾਂ ਵਿੱਚ ਇੱਕ ਵਿਆਹੀ ਔਰਤ ਅਤੇ ਇੱਕ ਨਾਬਾਲਗ ਕੁੜੀ ਨਾਲ ਬਲਾਤਕਾਰ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਹੈ। ਇਸ ਲਈ ਦੋਵਾਂ ਨੂੰ ਮੈਡੀਕਲ ਵਾਸਤੇ ਹਸਪਤਾਲ ਭਰਤੀ ਕਰਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀਆਂ ਨੇ ਬਲਾਤਕਾਰ ਕਰਨ ਤੋਂ ਬਾਅਦ ਕੁੜੀ ਨੂੰ ਧਮਕੀ ਦਿੱਤੀ ਕਿ ਜੇਕਰ ਉਸਨੇ ਇਸ ਘਟਨਾ ਸੰਬੰਧੀ ਕਿਸੇ ਨੂੰ ਖਬਰ ਕੀਤੀ ਤਾਂ ਉਸ ਨੂੰ ਮਾਰ ਦਿੱਤਾ ਜਾਏਗਾ। ਪੁਲਿਸ ਨੇ ਹਾਲੇ ਇਸ ਘਟਨਾ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਹਾਲਾਂਕਿ ਇਸ ਬਾਰੇ ਪੁਲਿਸ ਕੋਲ ਰਿਪੋਰਟ ਕਰ ਦਿੱਤੀ ਗਈ ਸੀ।
ਮੈਂ ਸਕੂਲ ਜਾਂਦੀ ਪਈ ਸੀ, ਰਸਤੇ ਵਿੱਚ ਇੱਕ ਮੁੰਡੇ ਨੇ, ਗੁਆਂਢੀਆਂ ਦੇ ਨੇ ਕਿਹਾ ਕਿ ਤੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ। ਇਸ ਲਈ ਉਹਨੇ ਮੈਨੂੰ ਆਪਦੀ ਗੱਡੀ ਵਿੱਚ ਬਹਾਇਆ ਅਤੇ ਮੈਂ ਉਹ 'ਤੇ ਵਿਸ਼ਵਾਸ ਕਰਕੇ ਉਹਦੇ ਨਾਲ ਬਹਿ ਗਈ, ਪਰ ਉਹਨੇ ਮੈਨੂੰ ਘਰ ਲੈ ਲਿਜਾਣ ਦੀ ਬਜਾਏ ਕਿਤੇ ਹੋਰ ਲੈ ਗਿਆ। ਉੱਥੇ ਦੋ ਹੋਰ ਜਾਣੇ ਸੀਗੇ ਅਤੇ ਉਹਨਾਂ ਨੇ ਮੈਨੂੰ ਖਿੱਚ ਕੇ ਗੱਡੀ 'ਚ ਕੋਠੇ ਵਿੱਚ ਲੈ ਗਏ ਅਤੇ ਉਹਨਾਂ ਨੇ ਮੈਨੂੰ ਕੁੱਟਿਆ, ਦੋ ਜਾਣਿਆਂ ਨੇ ਜਿਹੜੇ ਉੱਥੇ ਹੋਰ ਸੀਗੇ, ਅਤੇ ਜਿਹੜਾ ਮੁੰਡਾ ਸੇਵਕ ਸੀਗੀ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ।
ਇਸੇ ਤਰ੍ਹਾਂ ਇਸੇ ਪਿੰਡ ਦੀ ਹੀ ਇੱਕ ਵਿਆਹੀ ਔਰਤ ਨਾਲ ਉਸ ਦੇ ਰਿਸ਼ਤੇਦਾਰ ਵੱਲੋਂ ਬਲਾਤਕਾਰ ਕੀਤਾ ਗਿਆ। ਦੱਸਿਆ ਜਾਂਦਾ ਹੈ ਕਿ ਜਦੋਂ ਇਹ ਔਰਤ ਘਰ ਵਿੱਚ ਇਕੱਲੀ ਸੀ ਤਾਂ ਉਸ ਦਾ ਰਿਸ਼ਤੇਦਾਰ ਇੱਕ ਹੋਰ ਵਿਅਕਤੀ ਨਾਲ ਘਰ ਆਇਆ ਅਤੇ ਬਲਾਤਕਾਰ ਕਰਨ ਦੇ ਬਾਅਦ ਫਰਾਰ ਹੋ ਗਿਆ। ਔਰਤ ਨੂੰ ਮੈਡੀਕਲ ਜਾਂਚ ਲਈ ਸਿਵਲ ਹਸਪਤਾਲ ਭਰਤੀ ਕਰਾ ਦਿੱਤਾ ਗਿਆ ਅਤੇ ਇਸ ਸਭ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਦੋ ਜਾਣੇ ਆਏ, ਮੇਰਾ ਜੀਜਾ ਵੱਡਾ ਤੇ ਉਹਦਾ ਭਰਾ। ਮੇਰੇ ਜੀਜੇ ਨੇ ਬਲਾਤਕਾਰ ਕੀਤਾ। ਮੇਰੇ ਉਹਦੇ ਭਰਾ ਸੀ ਜਿਹੜਾ, ਉਹਨੇ ਬਾਂਹ ਫੜੀਆਂ, ਮੇਰੇ ਮੂੰਹ ਘੁੱਟਿਆ ਮੇਰਾ ਬਾ ਬਾਵਾ ਜਿਹਾ ਨਾਲ ਬਾਵਾ ਵੱਜਦਾ। ਮੇਰੇ ਪਿਓ ਮਰੇ ਨੂੰ ਮਹੀਨਾ ਹੋ ਗਿਆ, ਉਹਨਾਂ ਨੂੰ ਵਿੱਥ ਮਿਲ ਗਈ ਬਈ ਚੱਲ ਅਸੀਂ ਆਹ ਕੁਛ ਕਰਾਇਆ ਕਰਨ।
ਕੀ ਸਮ
ਕੱਲੀ ਗਈ ਵੀ ਹੁਣ ਕੱਲੀ ਹੋਊਗੀ, ਮੈਂ ਕੱਲੀ ਘਰੇ ਸੀ।
ਇਹਨਾਂ ਨਾਲ RApe ਕੇਸ ਹੋਇਆ ਜੀ ਤੇ ਮੇਰੇ ਸਾਡੂ ਸਾਹਿਬ ਨੇ ਕੀਤਾ ਹੈਗਾ। ਤੇ ਇਕੱਲੀ ਸੀ ਘਰੇ ਇਹ ਤੇ ਕੋਈ ਨਹੀਂ ਸੀ ਘਰੇ, ਖੇਤਾਂ ਵਿੱਚ ਘਰ ਆ, ਮਾਤਾ ਵੀ ਘਰੇ ਹੈ ਨਹੀਂ ਸੀਗੀ, ਨਾ ਹੀ ਇਹਨਾਂ ਦੀ ਭਾਬੀ ਘਰੇ ਸੀਗੀ, ਨਾ ਭੈਣ ਸੀ। ਤੇ ਉਹ ਦੋ ਜਣੇ ਆਏ, ਸਾਡੂ ਮੇਰੇ ਨੇ RApe ਕੀਤਾ ਤੇ ਜਿਹੜਾ ਸਾਡੂ ਦਾ ਭਰਾ ਉਹਨੇ ਇਹਦੀਆਂ ਬਾਹਾਂ ਫੜੀਆਂ ਤੇ ਮੂੰਹ ਕੁੱਟਿਆ।
ਕੀ ਨਾਂ ਕੀ ਉਹਨਾਂ ਦਾ?
ਇੱਕ ਦਾ ਨਾਂ ਨਿਰੰਜਣ ਸਿੰਘ, ਦੂਜੇ ਦਾ ਨਾਂ ਬਲਕਾਰ ਸਿੰਘ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।